ਬੇਟਾ ਹੋ ਜਾਵੇ ਤਾਂ ਖੁਸ਼ੀਆਂ ਦੇ ਪਟਾਕੇ ਅਤੇ ਬੇਟੀ ਹੋਵੇ ਤਾਂ ਚੁੱਪੀ ਕਿਉਂ? ਕਿਉਂ ਅੱਜ ਵੀ ਪੰਜਾਬੀ ਘਰਾਂ ਵਿੱਚ ਇੱਕੋ ਖੂਨ, ਇੱਕੋ ਪਿਆਰ ਦੇ ਬੱਚਿਆਂ ਨਾਲ ਵੱਖਰਾ ਵਤੀਰਾ ਹੁੰਦਾ ਹੈ? ਸਵਾਲ ਸਿਰਫ ਜੈਂਡਰ ਦਾ ਨਹੀਂ, ਬਲਕਿ ਸਵਾਲ ਸੋਚ ਦਾ ਹੈ। ਬਹੁਤ ਸਾਰੇ ਘਰਾਂ ਵਿੱਚ ਅੱਜ ਵੀ ਬੇਟੇ ਨੂੰ ਹੀ ਵਾਰਿਸ ਮੰਨਿਆ ਜਾਂਦਾ ਹੈ। ਉਹੀ ਘਰ ਦਾ ਨਾਂ ਕਾਇਮ ਰੱਖੇਗਾ ਅਤੇ ਮਾਪਿਆਂ ਦਾ ਬੁਢੇਪੇ ਵਿੱਚ ਸਹਾਰਾ ਬਣੇਗਾ। ਪਰ ਅਸਲ ਵਿੱਚ ਕੀ ਹਮੇਸ਼ਾ ਇੰਜ ਹੁੰਦਾ ਹੈ? ਕਿੰਨੇ ਬੇਟੇ ਨੇ ਜੋ ਮਾਪਿਆਂ ਨੂੰ ਇਕੱਲਾ ਛੱਡ ਜਾਂਦੇ ਨੇ ਤੇ ਕਿੰਨੀਆਂ ਬੇਟੀਆਂ ਨੇ ਜੋ ਵਿਆਹ ਤੋਂ ਬਾਅਦ ਵੀ ਹਰ ਤਿਉਹਾਰ, ਹਰ ਦੁੱਖ ਵਿੱਚ ਸਭ ਤੋਂ ਪਹਿਲਾਂ ਮਾਪਿਆਂ ਦੇ ਨਾਲ ਖੜੀਆਂ ਹੁੰਦੀਆਂ ਨੇ। ਬੇਟੀਆਂ ਉਹ ਨੇ ਜੋ ਘਰ ਦੀ ਸ਼ਾਂਤੀ ਬਣਦੀਆਂ ਨੇ। ਉਹਨਾਂ ਦਾ ਦਿਲ ਨਰਮ ਹੁੰਦਾ ਹੈ, ਪਰ ਹਿੰਮਤ ਸਭ ਤੋਂ ਵੱਧ। ਮਾਂ ਬਣਦੀਆਂ ਨੇ ਤਾਂ ਮਾਂ ਤੋਂ ਵੱਧ ਪਿਆਰ ਕਰਦੀਆਂ ਨੇ ਅਤੇ ਅਕਸਰ ਉਹੀ ਬੁੱਢੇ ਮਾਂ-ਬਾਪ ਦੀ ਇਕਲੌਤੀ ਉਮੀਦ ਬਣ ਜਾਂਦੀਆਂ ਨੇ। ਪਰ ਫਿਰ ਵੀ ਜਦੋਂ ਕੋਈ ਬੱਚਾ ਜੰਮਦਾ ਹੈ ਤਾਂ ਬੇਟਾ ਹੋਣ ਤੇ ਤਾੜੀਆਂ ਵਜਾਈਆਂ ਜਾਂਦੀਆਂ ਨੇ, ਤਾਂ ਬੇਟੀ ਹੋਣ ਤੇ ਚੁੱਪੀ ਹੋ ਜਾਂਦੀ ਹੈ। ਕੀ ਖੁਸ਼ੀ ਦਾ ਮਾਪਾ ਜੈਂਡਰ ਨਾਲ ਤੋਲਿਆ ਜਾਣਾ ਚਾਹੀਦਾ ਹੈ? ਇਹ ਫਰਕ ਕਿਸੇ ਕਿਤਾਬ ਨੇ ਨਹੀਂ ਬਣਾਇਆ, ਇਹ ਸਾਡੀ ਸੁਸਾਇਟੀ ਨੇ ਬਣਾਇਆ ਹੈ। ਸਦੀਆਂ ਤੋਂ ਚੱਲੀ ਆ ਰਹੀ ਉਹ ਸੋਚ ਜੋ ਕਹਿੰਦੀ ਹੈ ਕਿ ਬੇਟਾ ਹੀ ਘਰ ਦਾ ਨਾਮ ਰੱਖਦਾ ਹੈ, ਪਰ ਅੱਜ ਦੇ ਸਮੇਂ ਵਿੱਚ ਬੇਟੀਆਂ ਹੀ ਘਰ ਦੀ ਸ਼ਾਨ ਰੱਖਦੀਆਂ ਨੇ, ਐਜੂਕੇਸ਼ਨ, ਕਰੀਅਰ, ਰਿਸਪੈਕਟ ਅਤੇ ਰਿਸਪੌਂਸਿਬਿਲਿਟੀ ਨਾਲ। ਅੱਜ ਬੇਟੀ ਡਾਕਟਰ ਵੀ ਹੈ, ਸੋਲਜਰ ਵੀ ਹੈ ਅਤੇ ਸੀਈਓ ਵੀ। ਬੇਟਾ ਹੋਵੇ ਜਾਂ ਬੇਟੀ, ਦੋਵੇਂ ਰੱਬ ਦੀ ਨਿਆਮਤ ਨੇ। ਫਰਕ ਸਿਰਫ ਸੋਚ ਦਾ ਹੈ, ਸਿਰਫ ਨਜ਼ਰੀਏ ਦਾ ਹੈ। ਜਦੋਂ ਮਾਂ-ਬਾਪ ਦੋਹਾਂ ਨੂੰ ਇੱਕੋ ਜਿਹਾ ਪਿਆਰ, ਇੱਕੋ ਜਿਹਾ ਮੌਕਾ ਦੇਣਗੇ, ਤਾਂ ਘਰ ਵੀ ਖੁਸ਼ਹਾਲ ਹੋਵੇਗਾ ਤੇ ਸਮਾਜ ਵੀ ਸੱਚਮੁੱਚ ਤਰੱਕੀ ਕਰੇਗਾ। ਹੁਣ ਤੁਸੀਂ ਦੱਸੋ, ਤੁਹਾਡੇ according ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਜ਼ਿੰਮੇਵਾਰ ਕੌਣ ਹੈ, ਬੇਟਾ ਜਾਂ ਬੇਟੀ? Comment ਵਿੱਚ ਆਪਣੀ ਰਾਏ ਜ਼ਰੂਰ ਰੱਖਣਾ ਅਤੇ ਚੈਨਲ Punjabi Women Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।